ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ। ਪਿਛਲੀਆਂ ਤਿੰਨ ਕਲਾਸਿਸ ਹੋ ਚੁੱਕੀਆਂ ਨੇ ਆਪਣੀ ਪੰਜਾਬੀ ਈਟੀਟੀ ਕੇਡਰ ਤੇ ਪੰਜਾਬੀ ਮਾਸਟਰ ਕੇਡਰ ਲਈ। ਜਿਹੜੇ ਬੱਚੇ ਨੇ ਉਹ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਇਸ ਚੈਨਲ ਉੱਤੇ ਆਪਾਂ ਤੁਹਾਨੂੰ free of cost Punjab E T T cadre ਤੇ Punjabi Master Cadre ਦੀ ਤਿਆਰੀ ਕਰਵਾ ਰਹੇ ਹਾਂ ਜੀ। ਸੋ ਜੇ ਕਲਾਸ ਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬੀ 'ਚ ਈਟੀਟੀ ਕੇਡਰ ਜਾਂ Punjabi Master Cadre ਦੀ ਤਿਆਰੀ ਕਰ ਰਿਹਾ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਭਾਸ਼ਾ। ਫਸਟ ਹੈ ਜੀ, ਭਾਸ਼ਾ ਕੀ ਹੈ? ਫਸਟ ਹੈ ਜੀ, ਮਨੁੱਖੀ ਵਿਕਾਸ ਦਾ ਸਿੱਟਾ ਹੈ। ਸੈਕਿੰਡ ਹੈ, ਮਨੁੱਖੀ ਅਵਿਸ਼ਕਾਰ ਹੈ। ਥਰਡ ਹੈ, ਸਮਾਜਿਕ ਵਿਗਿਆਨ ਸਮਾਜ ਸਮਾਜ ਵਿਗਿਆਨਿਕ ਦੇਣ ਹੈ। ਫੋਰਥ ਹੈ, ਰੱਬੀ ਦਾਤ ਹੈ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜੀ ਭਾਸ਼ਾ ਉਹ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਮਨੁੱਖੀ ਵਿਕਾਸ ਦਾ ਸਿੱਟਾ ਹੈ। ਜਿਹੜੀ ਆਪਣੀ ਲੈਂਗੁਏਜ ਹੈ ਜੀ, ਉਹ ਕੀ ਹੈ? ਜਿਹੜੀ ਹਿਊਮਨ ਦੀ ਡਿਵੈਲਪਮੈਂਟ ਜਿਉਂ-ਜਿਉਂ ਹੋਈ ਆ, ਉਵੇਂ ਉਵੇਂ ਕੀ ਹੈ, ਜਿਹੜੀ ਲੈਂਗੁਏਜ ਦਾ ਕੀ ਹੈ ਵਿਕਾਸ ਹੋਇਆ, ਤਾਂ ਭਾਸ਼ਾ ਦਾ ਕੀ ਹੈ ਵਿਕਾਸ ਹੋਇਆ। ਤਾਂ ਇਸ ਲਈ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਭਾਸ਼ਾ ਮਨੁੱਖੀ ਵਿਕਾਸ ਦਾ ਸਿੱਟਾ ਹੈ ਜੀ। ਫਸਟ ਆਨਸਰ ਆ ਜਾਊਗਾ ਜੀ ਦਾ। ਨੈਕਸਟ ਕੁਐਸਚਨ ਦੇਖੋ ਜੀ, ਭਾਸ਼ਾ ਦੀ ਸੰਚਾਰ ਪ੍ਰਕਿਰਿਆ ਦਾ ਅੰਗ ਹੈ। ਫਸਟ ਹੈ ਜੀ ਬੋਲ, ਸੈਕਿੰਡ ਹੈ ਇਸ਼ਾਰਾ, ਥਰਡ ਹੈ ਹਾਵ ਭਾਵ, ਫੋਰਥ ਹੈ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜੀ ਆਪਣੀ ਭਾਸ਼ਾ ਜਦੋਂ ਆਪਾਂ ਸੰਚਾਰ ਕਰਦੇ ਹਾਂ ਤਾਂ ਉਹਦੇ ਅੰਗਾਂ ਵਿੱਚ ਜਿਹੜਾ ਕੀ ਕੀ ਸ਼ਾਮਲ ਹੁੰਦੇ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਉਪਰੋਕਤ ਸਾਰੇ। ਦੇਖੋ, ਇਹਦੇ ਵਿੱਚ ਆਪਣੇ ਬੋਲ ਵੀ ਹੁੰਦੇ ਨੇ, ਇਸ਼ਾਰੇ ਵੀ ਹੁੰਦੇ ਨੇ ਤੇ ਆਪਣੇ ਜਿਹੜੇ ਹਾਵ ਭਾਵ ਹੁੰਦੇ ਨੇ, ਜਿਸ ਲਹਿਜੇ ਨਾਲ ਆਪਾਂ ਕੀ ਹੈ ਕੋਈ ਵੀ ਜਿਹੜਾ ਜੈਸਚਰ ਜਾਂ ਆਪਾਂ ਕੋਈ ਵੀ ਹਾਵ ਭਾਵ ਬਣਾ ਕੇ ਕਿਸੇ ਨਾਲ ਗੱਲ ਕਰਦੇ ਹਾਂ, ਤਾਂ ਉਹ ਵੀ ਆਪਣੀ ਭਾਸ਼ਾ ਦੇ ਜਦੋਂ ਆਪਾਂ ਕਮਿਊਨੀਕੇਸ਼ਨ ਜਾਂ ਸੰਚਾਰ ਕਰਦੇ ਹਾਂ ਤਾਂ ਉਹਦੇ ਵਿੱਚ ਆ ਜਾਂਦਾ। ਤਾਂ ਆਨਸਰ ਆ ਜਾਊਗਾ ਜੀ ਫੋਰਥ, ਉਪਰੋਕਤ ਸਾਰੇ, ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੂਚੀ ਇੱਕ ਹੈ ਜੀ ਤੇ ਸੂਚੀ ਦੋ ਹੈ। ਇੱਕ ਪਾਸੇ ਆਪਾਂ ਨੂੰ ਬੁੱਕਸ ਦੇ ਨਾਮ ਦਿੱਤੇ ਹੋਏ ਨੇ ਜੀ, ਜਿਵੇਂ ਪੰਜਾਬੀ ਭਾਸ਼ਾ ਦਾ ਵਿਕਾਸ, ਪੰਜਾਬੀ ਬੋਲੀ ਦਾ ਨਿਕਾਸ ਤੇ ਵਿਕਾਸ, ਭਾਸ਼ਾ ਤੇ ਭਾਸ਼ਾ ਵਿਗਿਆਨ, ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ। ਸੈਕਿੰਡ ਪਾਸੇ ਆਪਣੇ ਰਾਈਟਰ ਆ ਗਏ, ਜਿਵੇਂ ਪ੍ਰੇਮ ਪ੍ਰਕਾਸ਼ ਸਿੰਘ, ਹਕੀਰਤ ਸਿੰਘ, ਫੇਰ ਆ ਗਿਆ ਥਰਡ ਤੇ ਜੀ ਜੀਵੀ ਸਿੰਘ, ਫੋਰਥ ਹੈ ਦੁਨੀ ਚੰਦਰ। ਕੀ ਇਹਨਾਂ ਨੇ ਆਪਾਂ ਸਹੀ ਕਿਹਨਾਂ ਇਹਨਾਂ ਦਾ ਕੀ ਹੈ ਮਿਲਾਨ ਕਰਕੇ ਨੀਚੇ ਜਿਹੜੇ ਆਪਾਂ ਨੂੰ ਆਪਸ਼ਨ ਦਿੱਤੇ ਹੋਏ ਨੇ ਉਹ ਟਿਕ ਕਰਨੇ ਨੇ। ਤਾਂ ਕੀ ਆਨਸਰ ਸਹੀ ਆ ਜਾਊਗਾ ਇਹਦਾ ਜੀ?
ਤਾਂ ਇਹਦਾ ਆਨਸਰ ਸਹੀ ਆ ਜਾਊਗਾ ਜੀ ਫੋਰਥ। ਫੋਰਥ ਆਨਸਰ ਕੀ ਇਹਦਾ ਸਹੀ ਆ ਜਾਊਗਾ ਜੀ। ਜਿਵੇਂ ਪੰਜਾਬੀ ਭਾਸ਼ਾ ਦਾ ਵਿਕਾਸ ਹੈ ਜੀ, ਇਹ ਲਿਖਿਆ ਹੋਇਆ ਆਪਣਾ ਦੂਨੀ ਚੰਦਰ ਨੇ, ਤੇ ਆਪਣਾ ਪੰਜਾਬੀ ਬੋਲੀ ਦਾ ਨਿਕਾਸ ਤੇ ਵਿਕਾਸ ਇਹ ਲਿਖਿਆ ਹੋਇਆ ਆਪਣਾ ਪ੍ਰੇਮ ਪ੍ਰਕਾਸ਼ ਸਿੰਘ ਨੇ, ਤੇ ਥਰਡ ਆਪਣਾ ਭਾਸ਼ਾ ਤੇ ਭਾਸ਼ਾ ਵਿਗਿਆਨ ਹੋ ਗਿਆ, ਇਹ ਲਿਖਿਆ ਹੋਇਆ ਜੀ ਹਰਕੀਰਤ ਸਿੰਘ ਨੇ, ਤੇ ਗੁਰਮੁਖ ਲਿਪੀ ਦਾ ਜਨਮ ਤੇ ਵਿਕਾਸ ਇਹ ਹੈਗੇ ਨੇ ਆਪਣੇ ਜੀ ਵੀ ਸਿੰਘ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਫੋਰਥ ਜਿਹੜਾ ਆਪਣਾ ਕੀ ਹੈ, ਸਹੀ ਮਿਲਾਨ ਹੈ ਜੀ, ਫੋਰਥ ਆਨਸਰ। ਨੈਕਸਟ ਕੁਐਸਚਨ ਦੇਖੋ ਜੀ, ਕਿਹੜਾ ਜੁੱਟ ਸਹੀ ਹੈ? ਫਸਟ ਹੈ ਜੀ ਦੁਆਬੀ ਰੋਪੜ ਨਵਾਂ ਸ਼ਹਿਰ, ਸੈਕਿੰਡ ਹੈਗਾ ਜੀ, ਸੋਰੀ ਜੀ, ਫਸਟ ਹੈਗਾ ਪੁਆਧੀ ਰੋਪੜ ਨਵਾਂ ਸ਼ਹਿਰ, ਸੈਕਿੰਡ ਹੈ ਦੁਆਬੀ ਹੁਸ਼ਿਆਰਪੁਰ ਗੁਰਦਾਸਪੁਰ, ਥਰਡ ਹੈਗਾ ਮਾਝੀ ਪਟਿਆਲਾ ਤੇ ਜਲੰਧਰ, ਫੋਰਥ ਹੈਗਾ ਮਲਵਈ ਬਠਿੰਡਾ ਲੁਧਿਆਣਾ। ਆਪਾਂ ਨੇ ਸਹੀ ਜੁੱਟ ਦੱਸਣਾ ਵੀ ਜਿਹੜੀ ਆਪਣੀ ਉਪਬੋਲੀ ਉਪਬੋਲੀ ਜਾਂ ਉਪਭਾਸ਼ਾ ਹੈ ਜੀ, ਉਹਦੇ ਜਿਹੜੇ ਏਰੀਏ ਨੇ ਉਹਨਾਂ ਦੇ ਆਪਾਂ ਨੇ ਕੀ ਹੈ ਜਿਹੜਾ ਸਹੀ ਜੁੱਟ ਮਿਲਿਆ ਹੈ ਉਹ ਦੱਸਣਾ ਜੀ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਮਲਵਈ ਬਠਿੰਡਾ ਤੇ ਲੁਧਿਆਣਾ। ਜਿਹੜਾ ਆਪਣਾ ਮਾਲਵੇ ਦੇ ਇਲਾਕੇ ਵਿੱਚ ਜਿਵੇਂ ਆਪਣਾ ਬਠਿੰਡਾ ਤੇ ਲੁਧਿਆਣਾ ਵੀ ਆ ਜਾਂਦੇ, ਤਾਂ ਜੁੱਟ ਕਿਹੜਾ ਸਹੀ ਹੋ ਗਿਆ ਆਪਣਾ? ਫੋਰਥ। ਫੋਰਥ ਆਨਸਰ ਸਹੀ ਆ ਜਾਊਗਾ, ਮਲਵਈ ਬਠਿੰਡਾ ਤੇ ਲੁਧਿਆਣਾ। ਸੈਕਿੰਡ ਨੈਕਸਟ ਕੁਐਸਚਨ ਦੇਖੋ ਜੀ, ਹੀਰ ਦਾਮੋਦਰ ਦੀ ਰਚਨਾ ਕਿਸ ਛੰਦ ਵਿੱਚ ਹੈ? ਫਸਟ ਹੈ ਜੀ ਬੈਂਤ, ਸੈਕਿੰਡ ਹੈ ਦਵਈਆ, ਥਰਡ ਹੈ ਸੋਰਠਾ, ਫੋਰਥ ਹੈ ਪੌੜੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਦਾਮੋਦਰ ਨੇ ਹੀਰ ਦੀ ਰਚਨਾ ਕੀਤੀ ਹੈ ਜੀ, ਹੀਰ ਦੇ ਕਿੱਸੇ ਦੀ, ਉਹਦੇ ਵਿੱਚ ਕਿਹੜਾ ਕੀ ਜਿਹੜਾ ਛੰਦ ਵਰਤੇ ਹੈ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਦਵਈਆ। ਦਵਈਆ ਛੰਦ ਵਿੱਚ ਕੀ ਹੈ, ਦਾਮੋਦਰ ਨੇ ਜਿਹੜੀ ਹੀਰ ਦੇ ਕਿੱਸੇ ਦੀ ਰਚਨਾ ਕੀਤੀ ਸੀ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਿਹੜਾ ਸਹੀ ਕ੍ਰਮ ਹੈ? ਫਸਟ ਹੈ ਜੀ ਸ਼ਾਹ ਹੁਸੈਨ, ਸੁਲਤਾਨ ਬਾਹੂ, ਬੁੱਲੇ ਸ਼ਾਹ, ਅਲੀ ਹੈਦਰ। ਸੈਕਿੰਡ ਹੈਗਾ ਜੀ ਸ਼ਾਹ ਹੁਸੈਨ, ਬੁੱਲੇ ਸ਼ਾਹ, ਸੁਲਤਾਨ ਬਾਹੂ, ਅਲੀ ਹੈਦਰ। ਥਰਡ ਹੈ ਜੀ ਸੁਲਤਾਨ ਬਾਹੂ, ਸ਼ਾਹ ਹੁਸੈਨ, ਅਲੀ ਹੈਦਰ, ਬੁੱਲੇ ਸ਼ਾਹ। ਫੋਰਥ ਹੈਗਾ ਅਲੀ ਹੈਦਰ, ਸ਼ਾਹ ਹੁਸੈਨ, ਬੁੱਲੇ ਸ਼ਾਹ, ਸੁਲਤਾਨ ਬਾਹੂ। ਹੁਣ ਇਹਨਾਂ 'ਚ ਆਪਾਂ ਨੇ ਸਹੀ ਕ੍ਰਮ ਦੱਸਣਾ ਵੀ ਜਿਹੜੇ ਰਾਈਟਰਾਂ ਦੇ ਉਹਨਾਂ ਦੇ ਜਨਮ ਦੇ ਅਕੋਰਡਿੰਗ ਸਹੀ ਜਿਹੜਾ ਕ੍ਰਮ ਹੈ ਉਹ ਦੱਸਣਾ ਆਪਾਂ ਨੇ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸ਼ਾਹ ਹੁਸੈਨ, ਸੁਲਤਾਨ ਬਾਹੂ, ਬੁੱਲੇ ਸ਼ਾਹ, ਅਲੀ ਹੈਦਰ। ਇਹ ਜਿਹੜਾ ਕ੍ਰਮ ਹੈ ਆਪਣਾ ਸਹੀ ਹੈ ਜੀ, ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਕਿਹੜਾ ਕ੍ਰਮ ਸਹੀ ਨਹੀਂ ਹੈ? ਫਸਟ ਹੈ ਜੀ ਦਾਮੋਦਰ ਪੀਲੂ ਮੁਕਵਲ ਵਾਰਿਸ਼, ਸੈਕਿੰਡ ਹੈਗਾ ਹਾਫਿਜ਼ ਬਰਖੁਦਾਰ ਪੀਲੂ ਅਹਿਮਦ ਯਾਰ ਹਾਸ਼ਮ, ਥਰਡ ਹੈਗਾ ਪੀਲੂ ਹਾਫਿਜ਼ ਬਰਖੁਦਾਰ ਵਾਰਿਸ਼ ਹਾਸ਼ਮ, ਫੋਰਥ ਹੈਗਾ ਜੀ ਮੁਕਵਲ ਵਾਰਿਸ਼ ਹਾਸ਼ਮ ਤੇ ਕਾਦਰ ਯਾਰ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਵੀ ਜਿਹੜਾ ਕਿਹੜਾ ਕ੍ਰਮ ਹੈ ਜਾਂ ਸੀਕੁਐਂਸ ਹੈ ਉਹ ਸਹੀ ਨਹੀਂ ਹੈਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਹਾਫਿਜ਼ ਬਰਖੁਰਦਾਰ, ਪੀਲੂ, ਅਹਿਮਦ ਯਾਰ ਤੇ ਹਾਸ਼ਮੀ। ਜਿਹੜਾ ਕ੍ਰਮ ਹੈ ਇਹ ਸਹੀ ਨਹੀਂ ਹੈਗਾ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਸੂਚੀ ਨੰਬਰ ਇੱਕ ਹੈ, ਸੂਚੀ ਨੰਬਰ ਦੋ ਹੈ ਜੀ। ਇੱਕ ਪਾਸੇ ਆਪਾਂ ਨੂੰ ਜਿਹੜੀ ਆਪਣੇ ਰਾਈਟਰਾਂ ਨੇ ਜਿਹੜੀ ਉਹਨਾਂ ਨੇ ਮਤਲਬ ਜਿਹਦੇ ਉਹਦੇ ਨਾਲ ਸੰਬੰਧਿਤ ਹੋਏ ਨੇ, ਜਿਵੇਂ ਰਹੱਸਵਾਦ, ਪ੍ਰਯੋਗ, ਪ੍ਰਗਤੀਵਾਦੀ, ਪ੍ਰਯੋਗਵਾਦ ਤੇ ਜੁਝਾਰਵਾਦੀ। ਸੈਕਿੰਡ ਸੂਚੀ 'ਚ ਆਪਾਂ ਨੂੰ ਰਾਈਟਰ ਦਿੱਤੇ ਹੋਏ ਨੇ, ਆਪਾਂ ਨੇ ਸਹੀ ਕ੍ਰਮ ਦੱਸਣਾ ਜੀ ਕੀ ਆ ਜਾਊਗਾ ਜੀ ਮਿਲਾ ਕੇ। ਤਾਂ ਇਹਨਾਂ ਚਾਰਾਂ 'ਚੋਂ ਕੀ ਆਨਸਰ ਆ ਜਾਊਗਾ ਇਸ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ ਆਨਸਰ ਆ ਜਾਊਗਾ ਜੀ। ਜਿਹੜੇ ਆਪਣੇ ਰਹੱਸਵਾਦ ਨੇ ਜੀ ਉਹ ਹੈਗੇ ਨੇ ਭਾਈ ਵੀਰ ਸਿੰਘ। ਜਿਹੜਾ ਆਪਣਾ ਪ੍ਰਗਤੀਵਾਦੀ ਹੋਏ ਨੇ ਉਹ ਹੋਏ ਨੇ ਜੀ ਆਪਣੇ ਬਾਬਾ ਬਲਵੰਤ, ਤੇ ਜਿਹੜੇ ਆਪਣੇ ਪ੍ਰਯੋਗਵਾਦ ਹੋਏ ਨੇ ਜੀ ਉਹ ਹੋਏ ਨੇ ਆਪਣੇ ਸੁਖਪਾਲ ਵੀਰ ਸਿੰਘ ਹਸਰਤ, ਤੇ ਆਪਣੇ ਜਿਹੜੇ ਜੁਝਾਰਵਾਦੀ ਹੋਏ ਨੇ ਉਹ ਹੋਏ ਨੇ ਆਪਣੇ ਲਾਲ ਸਿੰਘ ਦਿਲ। ਇਹ ਆਪਣਾ ਜੁੱਟ ਜਿਹੜਾ ਸਹੀ ਹੈ ਜੀ, ਥਰਡ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਹੀ। ਵੀ ਜਿਵੇਂ ਭਾਈ ਵੀਰ ਸਿੰਘ ਰਹੱਸਵਾਦ ਨਾਲ ਸੰਬੰਧਿਤ ਨੇ, ਪ੍ਰਗਤੀਵਾਦੀ ਆਪਣੇ ਬਾਬਾ ਬਲਵੰਤ ਹੋ ਗਏ, ਪ੍ਰਯੋਗਵਾਦੀ ਆਪਣੇ ਸੁਖ ਸੁਖਪਾਲਵੀਰ ਸਿੰਘ ਹਸਰਤ, ਤੇ ਆਪਣੇ ਜਿਹੜੇ ਜੁਝਾਰਵਾਦੀ ਉਹ ਹੋਏ ਨੇ ਆਪਣੇ ਲਾਲ ਸਿੰਘ ਦਿਲ। ਥਰਡ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਵਿੱਚ ਲੋਕ ਵੇਦ ਸ਼ਬਦ ਕਿਸ ਨੇ ਪ੍ਰਚਲਿਤ ਕੀਤਾ? ਫਸਟ ਹੈ ਜੀ ਹਰਭਜਨ ਸਿੰਘ, ਸੈਕਿੰਡ ਹੈ ਕਰਨੈਲ ਸਿੰਘ ਥਿੰਦ, ਥਰਡ ਹੈ ਬੰਜਾਰਾ ਬੇਦੀ, ਫੋਰਥ ਹੈ ਜੀ ਦੇਵਿੰਦਰ ਸਤਿਆਰਥੀ। ਕੀ ਆਨਸਰ ਆ ਜਾਊਗਾ ਜੀ? ਵੀ ਜੀ ਆਪਣੇ ਪੰਜਾਬੀ ਵਿੱਚ ਜਿਹੜਾ ਲੋਕ ਵੇਦ ਸ਼ਬਦ ਹੈ ਜੀ ਉਹ ਕਿਸ ਨੇ ਪ੍ਰਚਲਿਤ ਕੀਤਾ ਸੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਹਰਭਜਨ ਸਿੰਘ। ਹਰਭਜਨ ਸਿੰਘ ਹੋਏ ਨੇ ਪੰਜਾਬੀ ਆਪਣੇ ਰਾਈਟਰ ਜਿਨ੍ਹਾਂ ਨੇ ਕੀ ਹੈ ਲੋਕਵੇਦ ਸ਼ਬਦ ਹੈ ਪੰਜਾਬੀ ਵਿੱਚ ਸਭ ਤੋਂ ਜ਼ਿਆਦਾ ਪ੍ਰਚਲਿਤ ਕੀਤਾ ਹੈ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਫਿਰ ਆਪਾਂ ਨੂੰ ਕੁਐਸਚਨ ਉਹੀ ਆ ਗਿਆ ਜੀ, ਇੱਕ ਪਾਸੇ ਸੂਚੀ ਹੈ, ਸੈਕਿੰਡ ਸੂਚੀ 'ਚ ਆਪਾਂ ਕੀ ਮਿਲਾਨ ਕਰਨਾ, ਜਿਵੇਂ ਮਿੱਥ ਕਥਾ, ਦੰਤ ਕਥਾ, ਪ੍ਰੇਤ ਕਥਾ ਤੇ ਜਨੌਰ ਕਥਾ। ਸੈਕਿੰਡ ਸੂਚੀ 'ਚ ਹੈਗਾ ਜੀ ਬੇਤਾਲ ਪਚੀਸੀ, ਸੈਕਿੰਡ ਹੈਗਾ ਰਾਜਾ ਰਸਾਲੂ, ਥਰਡ ਹੈਗਾ ਤੋਤਾ ਮੈਨਾ, ਫੋਰਥ ਹੈ ਨਰਸਿੰਘ ਅਵਤਾਰ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ। ਜਿਹੜਾ ਆਪਣੀ ਮਿੱਥ ਕਥਾ ਹੈ ਜੀ ਉਹ ਤਾਂ ਆਪਣੀ ਹੋਈ ਹੈ ਨਰਸਿੰਘ ਅਵਤਾਰ ਦੀ, ਤੇ ਉਹ ਤੋਂ ਬਾਅਦ ਜਿਹੜਾ ਆਪਣਾ ਦੰਤ ਕਥਾ ਹੈ ਜੀ ਉਹ ਹੈਗੀ ਆ ਰਾਜਾ ਰਸਾਲੂ, ਤੇ ਜਿਹੜੀ ਆਪਣੀ ਪ੍ਰੇਤ ਕਥਾ ਜੀ ਉਹ ਹੈਗੀ ਆਪਣੀ ਬੇਤਾਲ ਪਚੀਸੀ, ਤੇ ਜਨੌਰ ਕਥਾ ਆਪਣੀ ਹੈਗੀ ਹੈ ਤੋਤਾ ਮੈਨਾ। ਇਹ ਕੀ ਆ ਆਪਣੀ ਜਿਹੜੀ ਮਿੱਥ ਕਥਾ ਜਾਂ ਜਿਵੇਂ ਦੰਤ ਕਥਾ, ਪ੍ਰੇਤ ਕਥਾ, ਜਨੌਰ ਕਥਾ ਉਹ ਹੋਈਆਂ ਨੇ ਜੀ, ਉਹਨਾਂ ਨਾਲ ਆਪਾਂ ਨੇ ਸਹੀ ਮਿਲਾਨ ਕਰਿਆ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ।
ਜਰਗ ਦੇ ਮੇਲੇ ਉੱਤੇ ਕਿਸ ਦੀ ਪੂਜਾ ਹੁੰਦੀ ਹੈ? ਫਸਟ ਹੈ ਜੀ ਸੀਤਲਾ ਮਾਤਾ ਦੀ, ਸੈਕਿੰਡ ਹੈ ਦੁਰਗਾ ਮਾਤਾ ਦੀ, ਥਰਡ ਹੈ ਸਰਸਵਤੀ ਮਾਤਾ ਦੀ, ਫੋਰਥ ਹੈ ਵੈਸ਼ਨੋ ਦੇਵੀ ਦੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੇ ਆਪਣੇ ਜਰਗ ਦਾ ਮੇਲਾ ਹੈ ਜੀ, ਉਹ 'ਤੇ ਕਿਸ ਦੀ ਪੂਜਾ ਹੁੰਦੀ ਹੈ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸੀਤਲਾ ਮਾਤਾ ਦੀ। ਸੀਤਲਾ ਮਾਤਾ ਦੀ ਪੂਜਾ ਜਿਹੜੀ ਹੁੰਦੀ ਹੈ ਜੀ ਜਰਗ ਦੇ ਮੇਲੇ ਉੱਤੇ, ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਸੂਚੀ ਨੰਬਰ ਇੱਕ ਹੈ ਤੇ ਸੂਚੀ ਨੰਬਰ ਦੋ ਹੈ। ਇੱਕ ਪਾਸੇ ਆਪਾਂ ਨੂੰ ਲੋਕ ਜਿਵੇਂ ਲੋਕ ਕਲਾ ਹੋ ਗਈ, ਲੋਕ ਪਹਿਰਾਵਾ ਹੋ ਗਿਆ, ਲੋਕ ਖੇਡਾਂ ਹੋ ਗਿਆ, ਲੋਕ ਧੰਦਾ ਹੋ ਗਿਆ। ਸੈਕਿੰਡ ਸੂਚੀ ਵਿੱਚ ਆ ਗਿਆ ਜੀ ਕੋਟਲਾ ਛਪਾਕੀ, ਬਾਣਵੱਟ, ਲਾਚਾ ਤੇ ਕਸੀਦਾਕਾਰੀ। ਆਪਾਂ ਨੇ ਸਹੀ ਜਿਹੜਾ ਮਿਲਾਨ ਕਰਕੇ ਦੱਸਣਾ ਜੀ। ਨੀਚੇ ਆਪਸ਼ਨ ਦਿੱਤੇ ਹੋਏ ਨੇ ਆਪਾਂ ਨੂੰ ਚਾਰ, ਆਪਾਂ ਨੇ ਸਹੀ ਦੱਸਣੇ ਜੀ ਇਹਨਾਂ ਚੋਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਆਨਸਰ ਆ ਜਾਊਗਾ ਜੀ, ਵੀ ਜਿਹੜਾ ਆਪਣਾ ਲੋਕ ਕਲਾ ਹੋ ਗਈ ਉਹ ਤਾਂ ਆਪਣੀ ਹੋ ਗਈ ਕਸੀਦਾਕਾਰੀ, ਤੇ ਉਹ ਤੋਂ ਬਾਅਦ ਲੋਕ ਪਹਿਰਾਵਾ ਹੋ ਗਿਆ, ਉਹ ਆਪਣਾ ਹੋ ਗਿਆ ਜੀ ਲਾਚਾ, ਤੇ ਜਿਹੜੀ ਆਪਣੀ ਲੋਕ ਖੇਡ ਹੋ ਗਈ ਉਹ ਹੋ ਗਈ ਕੋਟਲਾ ਛਪਾਕੀ, ਤੇ ਲੋਕ ਧੰਦਾ ਹੋ ਗਿਆ ਆਪਣਾ ਬਾਣਵੱਟ। ਇਹ ਜਿਹੜਾ ਕ੍ਰਮ ਹੈ ਠੀਕ ਆ ਜਾਊਗਾ ਜੀ। ਤਾਂ ਆਨਸਰ ਆਪਣਾ ਫਸਟ ਆ ਜਾਊਗਾ ਜੀ। ਦੇਖੋ, ਲੋਕ ਕਲਾ ਹੋ ਗਈ ਕਸੀਦਾਕਾਰੀ, ਲੋਕ ਪਹਿਰਾਵਾ ਲਾਚਾ, ਲੋਕ ਖੇਡ ਆਪਣੀ ਕੋਟਲਾ ਛਪਾਕੀ ਤੇ ਲੋਕ ਧੰਦਾ ਆਪਣਾ ਹੋ ਗਿਆ ਬਾਣਵੱਟ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਵਰਤਮਾਨ ਸਰੂਪ ਤੱਕ ਪਹੁੰਚੀ। ਫਸਟ ਹੈ ਜੀ ਵੈਦਿਕਾਂ ਤੋਂ ਪ੍ਰਕਿਰਤਕਾਂ ਤੇ ਅਪਭ੍ਰੰਸ਼ਾਂ ਰਾਹੀਂ, ਸੈਕਿੰਡ ਹੈਗੇ ਦਰਦ ਦਿਰਾਨੀ ਤੋਂ ਦਿਰਾਨੀ ਤੇ ਸੰਸਕ੍ਰਿਤ ਰਾਹੀਂ, ਥਰਡ ਹੈਗੇ ਜੀ ਅਪਭ੍ਰੰਸ਼ਾਂ ਤੋਂ ਪ੍ਰਕਿਰਤਕਾਂ ਅਤੇ ਸੰਸਕ੍ਰਿਤ ਰਾਹੀਂ, ਫੋਰਥ ਹੈਗੇ ਪ੍ਰਕਿਰਤਕਾਂ ਤੋਂ ਵੈਦਿਕ ਤੇ ਅਪਭ੍ਰੰਸ਼ਾਂ ਰਾਹੀਂ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਜਿਹੜੀ ਆਪਣੀ ਪੰਜਾਬੀ ਭਾਸ਼ਾ ਹੈ ਜੀ, ਉਹ ਜਿਹੜਾ ਹੁਣ ਉਹਦਾ ਵਰਤਮਾਨ ਸਰੂਪ ਕਿਵੇਂ ਹੋਂਦ ਵਿੱਚ ਆਇਆ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਵੈਦਿਕ ਤੋਂ ਪ੍ਰਕਿਰਤਕਾਂ ਤੇ ਅਪਭ੍ਰੰਸ਼ਾਂ ਰਾਹੀਂ। ਪੰਜਾਬੀ ਦਾ ਜਿਹੜਾ ਵਰਤਮਾਨ ਸਰੂਪ ਹੈ ਜੀ, ਉਹ ਪਹਿਲਾਂ ਵੈਦਿਕ ਤੋਂ, ਫਿਰ ਪ੍ਰਕਿਰਤਕਾਂ ਤੇ ਫਿਰ ਅਪਭ੍ਰੰਸ਼ਾਂ ਰਾਹੀਂ ਕੀ ਹੈ ਵਰਤਮਾਨ ਜਿਹੜਾ ਰੂਪ ਉਹਦਾ ਹੋਂਦ ਵਿੱਚ ਆਇਆ ਆਪਣੀ ਪੰਜਾਬੀ ਭਾਸ਼ਾ ਦਾ। ਤਾਂ ਆਨਸਰ ਆ ਜਾਊਗਾ ਜੀ ਫਸਟ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਟ੍ਰਿਬਿਊਨ ਦਾ ਵਰਤਮਾਨ ਸੰਪਾਦਕ ਕੌਣ ਹੈ? ਫਸਟ ਹੈ ਜੀ ਹਰਭਜਨ ਹਲਵਾ ਹਲਰਾਬਰੀ, ਸੈਕਿੰਡ ਹੈਗੇ ਸੱਦੂ ਦਮਦਮੀ, ਥਰਡ ਹੈ ਗੁਲਜ਼ਾਰ ਸੰਧੂ, ਫੋਰਥ ਹੈ ਸਵਰਾਜ ਵੀਰ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸਵਰਾਜ ਬੀਰ, ਜਿਹੜੇ ਵਰਤਮਾਨ ਪੰਜਾਬੀ ਟ੍ਰਿਬਿਊਨ ਦੇ ਸੰਪਾਦਕ ਨੇ ਜੀ। ਫੋਰਥ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਉੱਤਰੀ ਲਹਿੰਦੀ ਵਿੱਚ ਕਿਹੜੀ ਉਪਭਾਸ਼ਾ ਰੱਖਿਆ ਗਿਆ ਜਾਂਦਾ ਹੈ? ਫਸਟ ਹੈ ਜੀ ਪੋਠੋਹਾਰੀ, ਸੈਕਿੰਡ ਹੈ ਮੁਲਤਾਨੀ, ਥਰਡ ਹੈਗਾ ਜੀ ਸਿਰਾਖੀ, ਫੋਰਥ ਹੈ ਝਾਂਗੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਉੱਤਰੀ ਲਹਿੰਦੀ ਪਾਸੇ ਵੱਲ ਦੀ ਭਾਸ਼ਾ ਹੈ, ਉਹਦੇ ਵਿੱਚ ਕਿਹੜੀ ਉਪਭਾਸ਼ਾ ਰੱਖਿਆ ਗਿਆ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਪੋਠੋਹਾਰੀ। ਪੋਠੋਹਾਰੀ ਜਿਹੜੀ ਉਪਭਾਸ਼ਾ ਹੈ ਜੀ, ਉਹਨੂੰ ਉੱਤਰੀ ਲਹਿੰਦੀ ਵਿੱਚ ਕੀ ਰੱਖਿਆ ਗਿਆ, ਤਾਂ ਆਨਸਰ ਫਸਟ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਿਸ ਨਾਲ ਟਿੱਪੀ ਤੇ ਬਿੰਦੀ ਨਹੀਂ ਲੱਗਦੀ? ਫਸਟ ਹੈ ਜੀ ਆੜੇ ਕੰਨਾ ਊੜੇ ਔਂਕੜ, ਸੈਕਿੰਡ ਹੈਗਾ ਜੀ ਊੜੇ ਔਂਕੜ ਊੜੇ ਦਲੈਂਕੜ, ਥਰਡ ਹੈਗਾ ਊੜੇ ਔਂਕੜ ਆੜੇ ਕਨੌੜਾ, ਫੋਰਥ ਹੈਗਾ ਊੜੇ ਔਂਕੜ ਈੜੀ ਸਿਹਾਰੀ। ਕੀ ਆਨਸਰ ਆ ਜਾਊਗਾ ਜੀ? ਵੀ ਕਿਸ ਨਾਲ ਇਹ ਜਿਹੜੀ ਬਿੰਦੀ ਤੇ ਟਿੱਪੀ ਦੀ ਵਰਤੋਂ ਜਾਂ ਉਹਦੇ ਨਾਲ ਨਹੀਂ ਲੱਗਦੀ ਉਹ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਤੇ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਊੜੇ ਔਂਕੜ ਤੇ ਊੜੇ ਦਲੌਂਕੜ। ਇਹਨਾਂ ਨਾਲ ਕੀ ਹੈ ਜਿਹੜੀ ਬਿੰਦੀ ਤੇ ਟਿੱਪੀ ਦੀ ਜਿਹੜੀ ਵਰਤੋਂ ਜਾਂ ਨਹੀਂ ਲੱਗਦੀ ਇਹਨਾਂ ਨਾਲ ਅੱਖਰਾਂ ਨਾਲ। ਨੈਕਸਟ ਕੁਐਸਚਨ ਦੇਖੋ ਜੀ, ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ ਦਾ ਸੰਬੰਧ ਕਿਸ ਰੂਪ ਨਾਲ ਹੈ? ਫਸਟ ਹੈ ਜੀ ਬੁਝਾਰਤ, ਸੈਕਿੰਡ ਹੈਗਾ ਅਖਾਣ, ਥਰਡ ਹੈ ਮੁਹਾਵਰਾ, ਫੋਰਥ ਹੈ ਬਾਤ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਇਹ ਇੱਕ ਆਪਾਂ ਨੂੰ ਸਟੇਟਮੈਂਟ ਦਿੱਤੀ ਹੋਈ ਹੈ, ਜਿਵੇਂ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ ਦਾ ਸੰਬੰਧ ਕਿਸ ਰੂਪ ਨਾਲ ਹੈ? ਇਹ ਬੁਝਾਰਤ ਹੈ, ਇਹ ਅਖਾਣ ਹੈ, ਇਹ ਮੁਹਾਵਰਾ, ਇਹ ਬਾਤ ਹੈ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅਖਾਣ ਹੈ, ਇਹ ਸੈਕਿੰਡ ਆਨਸਰ ਆ ਜਾਊਗਾ ਜੀ। ਇਹ ਕੀ ਹੈ? ਅਖਾਣ ਹੈ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਲੋਕ ਨਾਟ ਦਾ ਸਹੀ ਜੁੱਟ ਹੈ। ਫਸਟ ਹੈ ਜੀ ਨੌਟੰਕੀ, ਨਕਲਾਂ ਤੇ ਬਾਜੀ, ਸੈਕਿੰਡ ਹੈ ਪੁਤਲੀ ਤਮਾਸ਼ਾ, ਨੱਟ ਨਾਟਕੀ, ਥਰਡ ਫਿਰ ਹੈਗੇ ਸਵਾਂਗ, ਥਰਡ ਹੈਗਾ ਜੀ ਲੁਕਣ ਮੀਟੀ, ਰਾਸਲੀਲਾ, ਸੂਤਰਧਾਰ, ਫੋਰਥ ਹੈਗਾ ਨਕਲਾਂ, ਨੁੱਕੜ ਨਾਟਕ, ਰਾਮਲੀਲਾ। ਕੀ ਆਨਸਰ ਆ ਜਾਊਗਾ ਜੀ ਸਹੀ? ਵੀ ਜਿਹੜਾ ਆਪਣੇ ਲੋਕ ਨਾਟਕ ਨੂੰ ਸਹੀ ਜੁੱਟ ਕੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਪੁਤਲੀ ਤਮਾਸ਼ਾ, ਨੱਟ ਨਾਟਕੀ ਤੇ ਸਵਾਂਗ। ਇਹ ਕੀ ਨੇ? ਆਪਣੇ ਲੋਕ ਨਾਟਕ ਦਾ ਸਹੀ ਜੁੱਟ ਹੈ, ਸੈਕਿੰਡ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਦੇ ਟੌਪ ਐਮ ਸੀ ਕਿਊ। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ E T T cadre ਜਾਂ Punjabi Master Cadre ਦੀ ਤਿਆਰੀ ਕਰ ਰਿਹਾ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।